ਆਹ ਰਿਕਾਰਡ ਕਰਨਾ, ਇਹ ਲੋਕ ਬੋਲ ਰਹੇ ਆ।
2500 ਪੈਨਸ਼ਨ ਤੇ ਜਿਹੜਾ 1000 ਰੁਪਈਆ ਦਿੱਤਾ ਵੀ ਉਹਦੇ ਆਉਣੇ ਸੀਐਮ ਦੇ ਪੈਸੇ ਤੇ ਅਸੀਂ ਸੋਹਣੀਆਂ ਜੁੱਤੀਆਂ ਲਵਾਂਗੇ ਤੇ ਬੜੀ ਬੱਸ ਆ, ਉਹਦਾ ਝਾੜੂ ਫਿਰ ਗਿਆ।
ਬੜਾ ਸਵਾਲ ਸਵਾਦ ਲੈਣ ਲਈ ਕਰਦੇ ਹੋ।
ਜਿੰਦਾਬਾਦ।
ਬੋਲੇ ਸੋ ਨਿਹਾਲ। ਸੋ ਆਓ, ਬਹੁਤ ਬਹੁਤ ਧੰਨਵਾਦ ਹੈ, ਮੋਸਟ welcome. ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਕਰਨ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਨੇ, ਸਾਡੇ ਵੱਲੋਂ ਇੱਥੇ ਹੀ ਸਮਾਪਤੀਆਂ ਨੇ। ਅਗਲਾ ਪ੍ਰੋਗਰਾਮ ਸਟੇਜ ਸਕੱਤਰ ਸਾਹਿਬ ਜੀ ਤੋਂ।
ਕਿ ਇੱਕ ਇੱਕ ਮਹੀਨੇ ਹੋ ਜਾਣੀ ਆ, ਸੋ 5 ਕਿਲੋ ਕਣਕ ਦਾ ਬੰਦਾ ਕੀ ਕਰੂਗਾ? ਇਸ ਕਰਕੇ ਇਹ ਜਿਹੜੀਆਂ ਨੀਤੀਆਂ ਨੇ, ਇਹ ਸਰਕਾਰ ਦੀਆਂ ਬਹੁਤ ਮਾੜੀਆਂ ਨੇ। ਸੋ ਸ਼੍ਰੋਮਣੀ ਅਕਾਲੀ ਦਲ ਵੱਲੋਂ ਇਹ ਸਾਰੀਆਂ ਸਹੂਲਤਾਂ ਜਿਹੜੀਆਂ ਇਹ ਦਿੱਤੀਆਂ ਗਈਆਂ ਸੀ, ਲੇਕਿਨ ਇਸ ਪਾਰਟੀ ਨੇ
ਇਹ ਮੁੱਦਾ ਚੁੱਕਿਆ ਸੀ ਕਿ ਆਪਣੇ ਨਗਰ ਦਾ ਇੱਕ ਨੌਜਵਾਨ ਵੀਰ ਜੋ ਵਿਦੇਸ਼ ਦੀ ਧਰਤੀ ਤੇ ਦੁਬਈ ਦੀ ਜੇਲ੍ਹ ਵਿੱਚ ਫਸਿਆ ਹੈ। ਔਰ ਮੈਂ ਬਾਰ-ਬਾਰ ਸਿਆਸੀ ਲੀਡਰਾਂ ਨੂੰ, ਸਮਾਜ ਸੇਵੀ ਜਥੇਬੰਦੀਆਂ ਨੂੰ ਆਪਣੀ ਇੰਟਰਵਿਊ ਦੇ ਵਿੱਚ, ਸਪੀਚ ਦੇ ਵਿੱਚ, ਨਿੱਜੀ ਚੈਨਲਾਂ ਤੇ ਇਹੀ ਬੇਨਤੀ ਕਰਦਾ ਰਿਹਾ ਕਿ ਗਰੀਬ ਦੀ ਬਾਂਹ ਫੜੀ ਜਾਵੇ, ਪਰ ਕਿਸੇ ਨੇ ਵੀ, ਕਿਸੇ ਸਿਆਸੀ ਪਾਰਟੀ ਨੇ ਜਾਂ ਕਿਸੇ ਧਾਰਮਿਕ ਜਥੇਬੰਦੀ ਨੇ ਉਸ ਗਰੀਬ ਦੇ ਹੱਕ ਦੇ ਵਿੱਚ ਹੱਕ ਦਾ ਨਾਅਰਾ ਨਹੀਂ ਮਾਰਿਆ। ਇਸ ਗੱਲ ਮੈਂ ਸ੍ਰੀ ਮੁਕੇਸ਼ ਨੰਦਾ ਜੀ ਦੇ ਧਿਆਨ 'ਚ ਲਿਆਂਦੀ, ਮੁਕੇਸ਼ ਨੰਦਾ ਜੀ ਨੇ ਸਰਦਾਰ ਲਖਬੀਰ ਸਿੰਘ ਦੇ ਧਿਆਨ 'ਚ ਲਿਆਂਦੀ ਔਰ ਅਸੀਂ ਮਿਲ ਕੇ ਇਹ ਮਸਲਾ ਸਰਦਾਰ ਬਿਕਰਮ ਸਿੰਘ ਮਜੀਠੀਆ ਸਾਹਿਬ ਦੇ ਧਿਆਨ 'ਚ ਲਿਆਂਦਾ। ਬੇਸ਼ੱਕ ਸਾਡੀ ਗੱਲ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਮੁਖੀ, ਉਹਨਾਂ ਦੀ ਟੀਮ ਨਾਲ ਐਸਪੀ ਬਰਾਈ ਨਾਲ ਚੱਲਦੀ ਸੀ, ਪਰ
ਦੋਵੇਂ ਪਾਰਟੀਆਂ ਇਕੱਠੀਆਂ ਨੇ। ਦਿੱਲੀ ਜਾਓ, ਇਹ ਦੋਵੇਂ ਪਾਰਟੀਆਂ ਇਕੱਠੀਆਂ ਨੇ। ਹਰਿਆਣੇ 'ਚ ਜਾਓ, ਇਹ ਦੋਵੇਂ ਪਾਰਟੀਆਂ ਇਕੱਠੀਆਂ ਨੇ। ਇਹ ਸਾਨੂੰ ਬੁੱਧੂ ਬਣਾ ਰਹੇ ਆ ਕਿ ਅਸੀਂ ਕਾਂਗਰਸ ਵੱਖਰੀ ਲੜ ਰਹੀ ਆ ਤੇ ਝਾੜੂ ਵਾਲੇ ਵੱਖਰੇ ਲੜ ਰਹੇ ਆ। ਸੋ ਇਸ ਗੱਲ ਦਾ ਧਿਆਨ ਰੱਖੋ, ਇਹ ਦੋਵੇਂ ਵਿੱਚੋਂ ਇੱਕੋ ਹੀ ਨੇ, ਇਹਨਾਂ ਦਾ ਮਕਸਦ ਇੱਕੋ ਹੀ ਆ। ਸੋ ਇਸ ਗੱਲ ਨੂੰ ਬੜਾ ਧਿਆਨ 'ਚ ਰੱਖਣਾ ਹੈ। ਹੁਣ ਆ ਗਈ ਕਾਂਗਰਸ ਦੀ ਗੱਲ।
ਪਤਾ ਹੀ ਆ ਕਿ ਲੋਕ ਸਭਾ ਦੀ ਇਲੈਕਸ਼ਨ ਆ ਗਈ ਆ, ਜਿਹਦੇ ਵਿੱਚ ਤੁਹਾਡਾ ਯੋਗਦਾਨ ਪਾਉਣਾ ਬਹੁਤ ਜ਼ਰੂਰੀ ਆ। ਪਿਛਲੇ ਸਮੇਂ ਦੀ ਗੱਲ ਕਰੀਏ ਕਿ ਸਾਡੇ ਵਿਧਾਨ ਸਭਾ ਦੇ ਵਿੱਚ ਐਮਐਲਏ ਬਣੇ ਸੀ ਔਰ ਹੁਣ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਨੇ ਕਿ 13 ਵੀ ਸਾਡੇ ਬਣਨੇ ਚਾਹੀਦੇ ਆ। ਜੇ 12 ਨੇ ਕੁਝ ਨਹੀਂ ਕੀਤਾ ਤੇ ਇਹਨਾਂ 13 ਵੀ ਕੁਝ ਨਹੀਂ ਕਰਨਾ। ਸੋ ਭਰਾਵੋ, ਤੁਸੀਂ ਸਾਰੇ ਬੜੇ ਭਲੀ ਭਾਂਤ ਜਾਣਦੇ ਹੋ ਸਰਦਾਰ ਬਿਕਰਮ ਸਿੰਘ ਜੀ ਮਜੀਠੀਆ ਨੂੰ ਕਿ ਜਿਨ੍ਹਾਂ ਦੇ ਕੋਲ ਤੁਸੀਂ ਕਦੇ ਵੀ ਦੇਰ ਸਵੇਰ ਹਨੇਰ ਗਏ ਹੋ, ਉਹਨਾਂ ਨੇ ਤੁਹਾਡੇ ਜਿੰਨੇ ਵੀ ਕੰਮ ਨੇ ਆਪਣਾ ਪਰਿਵਾਰ ਸਮਝ ਕੇ ਕੀਤੇ।
ਔਰ ਅੱਗੇ ਵੀ ਕਰਦੇ ਰਹਿਣਗੇ। ਉਹਨਾਂ ਵੱਲੋਂ ਸਾਡੇ ਹਲਕੇ 'ਚ ਲੋਕ ਸਭਾ ਦੀ ਸੀਟ ਤੋਂ ਸ੍ਰੀ ਅਨਿਲ ਕੁਮਾਰ ਜੋਸ਼ੀ ਨੂੰ ਟਿਕਟ ਦੇ ਕੇ ਨਵਾਜ਼ਿਆ ਗਿਆ। ਇਹ ਪਾਰਟੀ ਦਾ ਫੈਸਲਾ ਹੈ। ਪਰ ਅਸੀਂ ਤੁਹਾਡੇ ਤੋਂ ਆਸ ਤੇ ਉਮੀਦ ਕਰਦੇ ਹਾਂ ਕਿ ਜਿਵੇਂ ਪਿਛਲੀਆਂ ਇਲੈਕਸ਼ਨਾਂ ਦੇ ਵਿੱਚ ਤੁਸੀਂ ਬਹੁਤ ਵੱਡੀ ਤਾਦਾਦ ਦੇ ਨਾਲ ਪਿੰਡ ਭੰਗਾਲੀ ਕਲਾਂ ਤੋਂ ਬਹੁਤ ਵੱਡੀਆਂ ਵੋਟਾਂ ਨਾਲ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਜਿਤਾਉਂਦੇ ਆਏ ਹੋ, ਐਤਕਾਂ ਵੀ ਅਸੀਂ ਵਿਸ਼ਵਾਸ ਕਰਦੇ ਹਾਂ ਕਿ ਤੁਸੀਂ ਐਡੀ ਵੱਡੀ ਲੀਡ ਦੇ ਨਾਲ ਸ੍ਰੀ ਅਨਿਲ ਕੁਮਾਰ ਜੋਸ਼ੀ ਜੀ ਨੂੰ ਚੋਣ ਨਿਸ਼ਾਨ ਤੱਕੜੀ ਦੇ ਮੋਹਰਾਂ ਲਾ ਕੇ ਕਾਮਯਾਬ ਕਰੋਗੇ। ਸ੍ਰੀ ਅਨਿਲ ਕੁਮਾਰ ਜੋਸ਼ੀ ਦਾ ਚੋਣ ਨਿਸ਼ਾਨ ਤੱਕੜੀ ਔਰ ਪਹਿਲੇ ਨੰਬਰ ਤੇ ਆ। ਮੈਂ ਤੁਹਾਡੇ ਕੋਲੋਂ ਆਸ ਕਰਦਾ ਕਿ ਪਿੰਡ ਭੰਗਾਲੀ ਕਲਾਂ ਵਿੱਚੋਂ ਵੀ ਸ੍ਰੀ ਅਨਿਲ ਕੁਮਾਰ ਜੋਸ਼ੀ ਜੀ ਇੱਕ ਨੰਬਰ ਤੇ ਜਾਣ। ਤੁਸੀਂ ਅੱਖਾਂ ਮੀਟ ਕੇ ਜਾਇਓ, ਪਹਿਲਾਂ ਹੀ ਚੋਣ ਨਿਸ਼ਾਨ ਤੱਕੜੀ ਆ, ਪਹਿਲਾਂ ਹੀ ਬਟਨ ਦਬਾਇਓ ਔਰ ਟੀਟੀ ਕਰਾ ਦਿਓ ਕਿ ਸ੍ਰੀ ਅਨਿਲ ਕੁਮਾਰ ਜੋਸ਼ੀ ਨੂੰ ਜਿਹੜੀ ਵੋਟ ਜਾਣੀ ਹੈ, ਉਹ ਸਮਝੋ ਕਿ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਨੂੰ ਜਾਣੀ ਹੈ। ਤੁਹਾਡੇ ਨਾਲ ਬਹੁਤ ਪਿਆਰ ਹੈ ਸਰਦਾਰ ਬਿਕਰਮ ਸਿੰਘ ਮਜੀਠੀਆ ਦਾ। ਮੈਂ ਆਸ ਤੇ ਉਮੀਦ ਕਰਦਾ ਕਿ ਤੁਸੀਂ ਬਹੁਤ ਵੱਡੀਆਂ ਵੋਟਾਂ ਨਾਲ ਸ੍ਰੀ ਅਨਿਲ ਕੁਮਾਰ ਜੋਸ਼ੀ ਜੀ ਨੂੰ ਜਿਤਾਓਗੇ ਤੇ ਸਰਦਾਰ ਬਿਕਰਮ ਸਿੰਘ ਮਜੀਠੀਆ ਦੇ ਹੱਥ ਮਜ਼ਬੂਤ ਕਰੋਗੇ। ਇੰਨੀਆਂ ਬੇਨਤੀਆਂ ਕਰਦਾ ਆਪ ਜੀ ਤੋਂ ਇਜਾਜ਼ਤ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀ ਹਜ਼ਾਰ ਹਜ਼ਾਰ ਰੁਪਈਆ ਤੇ ਕੀ, ਸਾਨੂੰ ਸੂਟ ਤੇ ਕੀ, ਸਮਾਰਟ ਫੋਨ ਤੇ ਕੀ, ਪਰ ਸਾਨੂੰ ਉਹਨੇ ਨਾ ਦਾਣੇ ਵੀ ਸਾਡੇ 5 ਕਿਲੋ ਕਰਤੇ। 5 ਕਿਲੋ ਦਾਣੇ, ਜਿਹੜਾ ਤੇ ਦਿਹਾੜੀ ਦੀਆਂ ਪੰਜ ਰੋਟੀਆਂ ਖਾਊਗਾ ਨਾ, ਉਹ 25 ਫੁਲਕੇ ਬਣ ਜਾਣਗੇ, ਬੜੇ ਇੰਨੇ ਸਾਡੇ ਕੋਲ ਮੁੱਕਣੇ ਨਹੀਂਗੇ। ਅੱਗੇ ਆਪਾਂ ਗਾਂਹ ਸੋਚੀਏ ਵੀ ਜਿੱਦਣ ਸਾਡੀ ਭੈਣ ਜੀ ਸਵਲੀਨ ਕੌਰ ਆਏ ਸੀ, ਆਂਦੇ ਸੀ ਵੀ ਇਹ ਖਲੋਤੇ ਆ ਵੋਟਾਂ ਤੇ ਆਪਾਂ ਐਮਐਲਏ ਬਣਾਉਣਾ। ਆਪਾਂ ਸਾਰੀਆਂ ਭੈਣਾਂ ਨੇ ਰਲ ਕੇ ਪਾਹੁ ਜਾਂਦੇ ਹਾਂ ਬਾਬੇ ਦੀਪ ਸਿੰਘ ਦੇ ਗੁਰਦੁਆਰੇ, ਉੱਥੇ ਅਰਦਾਸ ਕੀਤੀ ਸੀ ਵੀ ਬੀਬੀ ਸਵਲੀਨ ਕੌਰ ਐਮਐਲਏ ਬਿਕਰਮ ਸਿੰਘ ਮਜੀਠੀਆ ਦੀ ਘਰ ਦੀ ਨਹੀਂ, ਇਹ ਸਾਡੀ ਧੀ ਆ, ਅਸੀਂ ਇਹਨੂੰ ਵੱਧ ਚੜ੍ਹ ਕੇ ਵੋਟਾਂ ਪਾ ਕੇ ਜਿਤਾਉਣਾ, ਤੇ ਅਸੀਂ ਜਿਤਾਇਆ ਵੀ ਉਸ ਤਰ੍ਹਾਂ। ਹੁਣ ਸਾਡੀ ਇਹ ਗੱਲ ਤੇ ਬੜੇ ਖੁਸ਼ ਆ।
ਜੇ ਖਨੌਰੀ ਬਾਰਡਰ, ਸ਼ੰਭੂ ਬਾਰਡਰ, ਉਸ ਕਿਸਾਨ ਪ੍ਰੀਤਪਾਲ ਨੂੰ ਦਾਸ ਦੀ ਵੀ ਖੁਸ਼ਕਿਸਮਤੀ ਕਿ ਮੈਂ ਉਹਨੂੰ ਛੁਡਾ ਕੇ ਲਿਆ ਸਕਾਂ। 250 ਬੰਦਾ ਜ਼ਖਮੀ ਹੋਇਆ ਜੀ ਐਤਕੀਂ, ਦੋ ਪੱਤਰਕਾਰਾਂ ਦੇ ਸਿਰ ਪਾਟ ਗਏ, ਸ਼ੁਭਕਰਨ ਦੀ ਮੌਤ ਹੋ ਗਈ, ਇੱਕ ਵੀ ਪਰਚਾ ਭਗਵੰਤ ਮਾਨ ਨੇ ਨਹੀਂ ਦਿੱਤਾ। ਫਿਰ ਕੀ ਕਹੋਗੇ? ਪਰਚਾ ਤਾਂ ਦੇਣਾ ਸੀ ਭਾਜਪਾ ਤੇ, ਫਿਰ ਕੀ ਕਹੋਗੇ ਇਹਨੂੰ? ਰਲੀ ਮਿਲੀ ਭੁਗਤ ਕਹੋਗੇ ਕਿ ਨਹੀਂ? ਦਿਨ ਦਾ ਸਮਝੌਤਾ ਕਾਂਗਰਸ ਨਾਲ, ਆਪ ਨਾਲ, ਤੇ ਰਾਤ ਦਾ ਸਮਝੌਤਾ ਭਾਜਪਾ ਨਾਲ। ਕੀ ਇਹ ਜਿਹਾ ਕੋਈ ਤੁਹਾਡਾ ਕੋਈ ਸਵਾਰ ਦੇਣਗੇ? ਆ ਕੈਂਡੀਡੇਟ ਸਾਹਿਬ ਆਏ ਆ, ਉਹ ਜਿਹੜਾ ਸੁੱਖ ਨਾਲ ਇੱਕ ਪਹਿਲਾਂ ਦਿੱਤਾ ਸੀ ਕੈਂਡੀਡੇਟ ਬੱਬੂ ਗੋਸ਼ਾ, ਜਾਂ ਤੁਹਾਨੂੰ ਯਾਦ ਹੋਣਾ, ਉਹਨੂੰ ਅੰਮ੍ਰਿਤਸਰੋਂ ਛੋਟੇ ਹਾਥੀ ਤੇ ਚੜ੍ਹਾ ਦਿੰਦੇ ਸੀ, ਆਪ ਵੀ ਛੋਟਾ ਹਾਥੀ ਸੀ, ਚੜ੍ਹਾ ਵੀ ਛੋਟੇ ਹਾਥੀ ਤੇ ਦਿੰਦੇ ਸੀ। ਉਹ ਵੋਟਾਂ ਮੰਗਦਾ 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 ਜੈਂਤੀਪੁਰ ਲੰਘ ਜਾਂਦਾ ਸੀ, ਉੱਥੋਂ ਮੋੜ ਕੇ ਲਿਆਉਣਾ ਪੈਂਦਾ ਸੀ। ਉਹ ਸ਼ੇਰਗਿੱਲ ਨਹੀਂ ਖਲੋਤਾ ਸੀ ਆਪਣੇ 17 ਚ, ਫੜ ਫੜ ਕੇ ਲਿਆਉਣਾ ਪੈਂਦਾ ਸੀ ਕਿ ਭਾਊ ਪਿੰਡ ਤਾਂ ਰਹਿ ਗਿਆ ਮਗਰ, ਚਲਾ ਚੱਲ ਵਾਪਸ ਆ। ਭੰਗਾਲੀ ਤੋਂ ਆਪਣਾ ਹਰਿਆਲੀ ਹੈ ਨਾ, ਇਹ ਕਈ ਵਾਰੀ ਉੱਧਰ ਵੀ ਵੜ ਗਿਆ ਸੀ ਵੋਟਾਂ ਮੰਗਦਾ ਮੰਗਦਾ, ਕਹਿੰਦੇ ਜਨਾਬ ਤੁਸੀਂ ਤੇ ਇੱਥੋਂ ਕਾਗਜ਼ ਨਹੀਂ ਭਰੇ। ਉਹੋ ਜਿਹਾ ਹਾਲ ਉਹਨਾਂ ਵਾਲੇ ਸੰਧੂ ਦਾ। ਉਹ ਵਿਚਾਰਾ ਆਇਆ ਹੀ ਮੈਨੂੰ ਲੱਗਾ 1 ਮਈ ਨੂੰ ਉਤਰਿਆ, ਉਹਨੂੰ ਪੁੱਛ ਲਓ ਭੰਗਾਲੀ ਜਾਣਾ ਤੇ ਐਂ ਭਰ ਦਿੰਦਾ ਫੋਨ ਤੇ ਭੰਗਾਲੀ ਦਾ ਰਸਤਾ। ਫਿਰ ਜੇ ਭੰਗਾਲੀਆਂ ਦੋ ਨਿਕਲ ਆਉਣ ਤੇ ਦੂਜੀ ਤੇ ਜਾ ਵੜਦਾ, ਉਡੀਕਦੇ ਲੋਕ ਇੱਥੇ ਨਹੀਂ। ਉਹਨੂੰ ਇੱਕ ਦਿਨ ਕਿਸੇ ਨੇ ਕਹਿਤਾ ਕੋਟ ਮਿੱਤ ਸਿੰਘ ਜਾਣਾ ਤੇ ਉਹਦਾ ਪੁੱਤ ਲਾਹਰਕੇ ਵਾਲੀ ਸੜਕ ਤੇ ਪੈ ਗਿਆ। ਉਹਨੂੰ ਦੱਸਣਾ ਪਿਆ ਉਹ ਤਾਂ ਕੋਟ ਮਿੱਤ ਸਿੰਘ ਤੋਂ ਆਇਆ ਦਾ। ਉਹ ਜਿਹਨੂੰ ਰਾਹਾਂ ਦਾ ਨਹੀਂ ਪਤਾ, ਉਹਨੇ ਤੁਹਾਡਾ ਕੀ ਸਵਾਦ ਦੇਣਾ? ਔਰ ਭਾਜਪਾ ਉਹ ਪਾਰਟੀ ਆ ਕਿਸਾਨੀ ਨਾਲ, ਖੇਤ ਮਜ਼ਦੂਰੀ ਨਾਲ, ਦਲਿਤ ਭਰਾਵਾਂ ਨਾਲ ਜੋ ਉਹਨਾਂ ਨੇ ਧੋਖਾ ਕੀਤਾ, ਸ਼ਾਇਦ ਕੋਈ ਨਹੀਂ ਕਰ ਸਕਦਾ। 16 ਲੱਖ ਕਰੋੜ ਪੂੰਜੀਪਤੀਆਂ ਦਾ ਮਾਫ ਕਰਤਾ 10 ਸਾਲਾਂ 'ਚ। ਦੱਸੋ ਜੇ ਕਿਸੇ ਗਰੀਬ ਦੀ ਦਵਾਈ।
ਕਲਾਂ ਆਏ ਜੀ, ਕੀ ਕਹਿਣਾ ਚਾਹੁੰਦੇ?
ਨੇ ਬੜਾ ਵੱਡਾ ਹੰਗਾਰਾ ਜੀ। ਲੋਕ ਮੌਜੂਦਾ ਸਰਕਾਰ, ਚਾਹੇ ਉਹ ਸੈਂਟਰ ਦੀ ਭਾਜਪਾ ਦੀ ਹੈ, ਚਾਹੇ ਝਾੜੂ ਦੀ ਆ, ਉਹ ਤੋਂ ਦੁਖੀ ਨੇ ਔਰ ਲੋਕ ਸਬਕ ਸਿਖਾਉਣ ਦੇ ਮੂਡ 'ਚ ਨੇ। ਬੜੀ ਵੱਡੀ ਗਿਣਤੀ 'ਚ ਜੁਆਇਨਿੰਗਾਂ ਹੋ ਰਹੀਆਂ, ਮੈਂ ਧੰਨਵਾਦੀ। ਹਾਂਜੀ ਬਾਪੂ ਜੀ ਦੱਸੋ।
ਭਗਵੰਤ ਮਾਨ ਜੀ ਕਹਿ ਰਹੇ ਨੇ ਵੀ ਮੈਂ 43,000 ਨੌਕਰੀ ਦੇ ਦਿੱਤੀ ਹੈ, ਹੁਣ ਅਸੀਂ ਤੇ ਕੋਈ ਕੰਮ ਕਰ
ਐ ਕਰੋ, ਆ ਨਗਰ ਵਾਲਿਆਂ ਨੂੰ ਪੁੱਛ ਲਓ ਜੇ ਇੱਕ ਵੀ ਮਿਲੀ ਆ।
ਕਹਿੰਦੇ ਵੀ ਜਿਹੜੇ ਬੇਰੁਜ਼ਗਾਰ ਮੰਤਰੀ
ਛੱਡੋ, ਮੇਰਾ ਛੱਡੋ, ਇਹਨਾਂ ਨੂੰ ਪੁੱਛ ਲਓ, ਐਡਾ ਵੱਡਾ ਪਿੰਡ ਆ। ਆਹ ਰਿਕਾਰਡ ਕਰਨਾ, ਇਹ ਲੋਕ ਬੋਲ ਰਹੇ ਆ।
ਉਹ
ਲੋਕ ਦੱਸਣ ਡਏ ਆ, ਦੱਸ ਲਓ, ਪਹਿਲਾਂ ਦੱਸੋ ਭੈਣ ਜੀ, ਨੌਕਰੀ ਮਿਲੀ?
ਦੱਸੋ, ਨੌਕਰੀ ਮਿਲੀ ਗਈ ਨੂੰ ਜੀ?
ਨਾ, ਕੋਈ ਸਾਨੂੰ ਨੌਕਰੀ ਨਹੀਂ ਮਿਲੀ। ਕੋਈ ਸਾਨੂੰ ਜਿਹੜੀ 2500 ਪੈਨਸ਼ਨ ਆ ਤੇ ਜਿਹੜਾ 1000 ਰੁਪਈਆ ਦਿੱਤਾ, ਅਸੀਂ ਤਾਂ ਅਜੇ ਤੱਕ ਚੱਪਲਾਂ ਨਹੀਂ ਲਈਆਂ ਵੀ ਉਹਦੇ ਆਉਣੇ ਸੀਐਮ ਦੇ ਪੈਸੇ ਤੇ ਅਸੀਂ ਸੋਹਣੀਆਂ ਜੁੱਤੀਆਂ ਲਵਾਂਗੇ। ਉਹ ਉਹਨੇ ਸਾਨੂੰ ਕਿੱਥੋਂ ਦੇਣੇ ਆ? ਉਹਦਾ ਆਪਣਾ ਹੀ ਸਰੇ ਤੇ ਬੜੀ ਬੱਸ ਆ, ਉਹਦਾ ਝਾੜੂ ਫਿਰ ਗਿਆ।
ਇਹ ਮਜੀਠੀਆ ਸਾਹਿਬ, ਇੱਕ ਉਹਨਾਂ ਵੱਲੋਂ ਕਿਹਾ ਗਿਆ ਸੀ ਪਹਿਲੇ ਵੀ ਇਹ ਬਾਦਲ ਸਾਹਿਬ ਵੱਲੋਂ ਛੱਤ ਉੱਤੇ ਲਵਾ ਲਈ ਵੀ ਇਹਨਾਂ ਨੂੰ ਜ਼ਿਆਦਾ ਗਰਮੀ ਲੱਗਦੀ, ਸਾਨੂੰ ਤਾਂ ਲੱਗਦੀ ਨਹੀਂ। ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਤੁਸੀਂ ਨਾ ਬੜਾ ਸਵਾਲ ਸਵਾਦ ਲੈਣ ਲਈ ਕਰਦੇ ਹੋ। ਛੱਤ ਤਾਂ ਕੀ, ਉਹ ਛੱਤ ਥੱਲੇ ਕਦੇ ਭਾਸ਼ਣ ਨਹੀਂ ਦਿੰਦਾ। ਉਹ ਤਾਂ ਐਡਾ ਤਗੜਾ ਕਮਲਾ, ਉਹਨੂੰ ਬੇਵਕੂਫ ਕਹੂੰਗਾ ਮੈਂ, ਜਿਹੜਾ ਦਸਤਾਰ ਦਾ ਸਤਿਕਾਰ ਨਾ ਕਰ ਸਕੇ। ਜੂਠਾ ਪਾਣੀ ਸਿਰ 'ਚ ਪਾਈ ਜਾਂਦਾ, ਦਸਤਾਰ 'ਚ ਪਾਈ ਜਾਂਦਾ, ਪੱਗ ਨੂੰ ਟੋਪੀ ਵਾਂਗੂ ਲਾਹੀ ਜਾਂਦਾ। ਉਹ ਕੀ ਕਹਿੰਦਾ, ਕੋਈ ਕੀ ਨਹੀਂ ਕਹਿੰਦਾ, ਕੋਈ ਅਸਰ ਨਹੀਂ ਮੰਨਦਾ ਮੇਰਾ ਵੀਰ। ਉਹਦੇ ਪਹਿਲੇ ਟੱਬਰ ਨੂੰ ਪੁੱਛ ਕੇ ਵੇਖੋ, ਉਹਨਾਂ ਨੂੰ ਬੁਲਾਉਣਾ ਛੱਡਿਆ, ਇਹ ਜਿਹਾ ਇਹ ਬੇਵਕੂਫ ਹੈ ਤੇ ਇਹਦੇ ਬਾਰੇ ਮੈਂ ਕੀ ਕਹਿਣਾ। ਹਾਂਜੀ।
ਇਹ ਸਨ ਮਜੀਠੀਆ ਸਾਹਿਬ, ਜਿਨ੍ਹਾਂ ਨੇ ਭੰਗਾਲੀ ਕਲਾਂ ਵਿੱਚ ਆਪਣਾ ਚੋਣ ਪ੍ਰਚਾਰ ਦੀ ਮੁਹਿੰਮ ਚਾਲੂ ਕੀਤੀ। ਉਸ ਸਬੰਧ ਵਿੱਚ ਇਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਨੇ ਲੋਕਾਂ ਨੂੰ ਸੱਦਿਆ ਤੇ ਆਮ ਜਨਤਾ ਦੇ ਵੀ ਸੁਝਾਅ ਲਏ ਗਏ। ਉਹਨਾਂ ਵੱਲੋਂ ਵੀ ਕਿਹਾ ਗਿਆ ਵੀ ਹਾਲੇ ਤੱਕ ਹਜ਼ਾਰ ਹਜ਼ਾਰ ਰੁਪਈਆ ਕਿਸੇ ਨੂੰ ਤਾਂ ਮਿਲਿਆ ਨਹੀਂ ਆ, ਪਰ ਫਿਰ ਵੀ ਅਸੀਂ ਹੋ ਸਕਦਾ ਵੀ ਹੁਣ ਪੈਸੇ ਓਨੇ ਕੁ ਮਿਲ ਜਾਣਗੇ, ਉਹਨਾਂ ਅਸੀਂ ਚੱਪਲਾਂ ਹੀ ਖਰੀਦ ਸਕੀਏ। ਮੈਂ ਸੁਖਬੀਰ ਸਿੰਘ, ਕੈਮਰਾਮੈਨ ਕੈਵੀ ਸਿੱਧੂ ਨਾਲ Public Prime TV Majitha.